ਨਵੀਂ ਬਦਲਾਅ ਦੀ ਸੋਚ ਜਿਹੜੀ ਹੈ ਅਕਾਲੀ ਦਲ ਪ੍ਰਤੀ ਦੁਬਾਰੇ ਝੁਕਾਅ ਜਿਹੜਾ ਹੈ ਉਹ ਸ਼ੁਰੂ ਸੰਗਰੂਰ ਜ਼ਿਲ੍ਹੇ ਤੋਂ ਸ਼ੁਰੂ ਹੋ ਕੇ ਦਿੱਲੀ ਦਾ ਮਾਡਲ ਤਾਂ ਹੁਣ ਫੇਲ ਹੋ ਗਿਆ, ਲੋਕਾਂ ਨੇ ਨਕਾਰਤਾ। ਹੁਣ ਉਹ ਦਿੱਲੀ ਦੇ ਮਾਡਲ ਨੂੰ ਪੰਜਾਬ ਤੇ ਥੋਪਣਾ ਚਾਹੁੰਦੇ ਨੇ। ਇਹ ਤਾਂ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਕੀ ਪੰਜਾਬ ਆਪ ਕੋਈ ਨਵਾਂ ਆਪਦਾ ਮਾਡਲ ਨਹੀਂ ਤਿਆਰ ਕਰ ਸਕਦਾ? ਕੀ ਪੰਜਾਬ ਨੂੰ ਕਰਜ਼ਈ ਕਰਤਾ, ਦੇਣ ਨੂੰ ਕੁਛ ਨਹੀਂ, ਹਜੇ 1000 ਰੁਪਈਆ ਤੱਕ ਨਹੀਂ ਦਿੱਤਾ ਤੇ 2 ਲੱਖ ਰੁਪਏ, 2 ਲੱਖ ਕਰੋੜ ਦਾ ਕਰਜ਼ਾ ਇਹਨਾਂ ਨੇ ਚਾੜਤਾ ਪਿਛਲੇ 3 ਸਾਲਾਂ 'ਚ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਮੁਹਿੰਮ ਦਾ ਆਗਾਜ਼ ਬੇਸ਼ੱਕ ਮਲੇਰਕੋਟਲਾ ਦੀ ਧਰਤੀ ਤੋਂ ਕੀਤਾ ਗਿਆ ਸੀ, ਪਰ ਜੇਕਰ ਅੱਜ ਜ਼ਿਲ੍ਹਾ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ ਅੱਜ ਇੱਕ ਵੱਡਾ ਇਕੱਠ ਰੱਖਿਆ ਗਿਆ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਵਰਕਰ ਸੀ ਆਪ ਮੁਹਾਰੇ ਸ਼ਾਮਲ ਹੋਏ ਅਤੇ ਇਸ ਇਕੱਠ ਦੇ ਦੌਰਾਨ ਦੇਖਿਆ ਗਿਆ ਕਿ ਭਾਈ ਗੋਬਿੰਦ ਸਿੰਘ ਲੌਂਗੋਵਾਲ ਅਤੇ ਇਕਬਾਲ ਸਿੰਘ ਝੁੰਦਾ ਵੀ ਸਟੇਜ ਦੇ ਉੱਤੇ ਨਜ਼ਰ ਆਏ। ਆਓ ਗੱਲ ਕਰ ਲੈਂਦੇ ਹਾਂ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨਾਲ, ਉਹ ਕਿਸ ਤਰ੍ਹਾਂ ਵੇਖਦੇ ਨੇ। ਪਰਮਿੰਦਰ ਸਿੰਘ ਢੀਂਡਸਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੇ। ਢੀਂਡਸਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਵੱਡਾ ਇਕੱਠ ਸੀ ਅਤੇ ਠਾਠਾ ਵੀ ਮਾਰ ਰਿਹਾ ਸੀ, ਉੱਥੇ ਹੀ ਪਰ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਲੀਡਰਸ਼ਿਪ ਸਟੇਜ ਤੇ
ਮੈਂ ਪਹਿਲਾਂ ਤਾਂ ਸਾਰੇ ਜ਼ਿਲ੍ਹੇ ਦੇ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਭਰਤੀ ਕਮੇਟੀ ਦੇ ਜੋ ਇੱਥੇ ਆਮਦ ਤੇ ਐਡੀ ਵੱਡੀ ਗਿਣਤੀ ਵਿੱਚ ਇਕੱਠ ਕਰਕੇ ਜਿੱਥੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਆਪਣੀ ਵਚਨਬੱਧਤਾ ਦੁਹਰਾਈ ਆ, ਉੱਥੇ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਨੇ ਉਹਨਾਂ ਨੂੰ ਸਮਰਪਿਤ ਹੋ ਕੇ ਉਹ 'ਤੇ ਚੱਲਣ ਦਾ ਵੀ ਸਾਰਿਆਂ ਨੇ ਤਹੱਈਆ ਕੀਤਾ।
ਢੀਂਡਸਾ ਸਾਹਿਬ, ਅੱਜ ਵੱਡੇ ਇਕੱਠ ਦੇ ਵਿੱਚ ਦੇਖਿਆ ਗਿਆ ਕਿ ਚਾਹੇ ਉਹ ਭਾਈ ਗੋਬਿੰਦ ਸਿੰਘ ਲੌਂਗੋਵਾਲ ਹੋਣ, ਇਕਬਾਲ ਸਿੰਘ ਝੁੰਦਾ ਹੋਣ, ਤੁਹਾਡੀ ਸਟੇਜ ਦੇ ਉੱਤੇ ਨਜ਼ਰ ਆਏ।
ਦੇਖੋ, ਇੱਕ ਮੇਰੀ ਸਟੇਜ ਨਹੀਂ ਹੈ, ਸਾਰਿਆਂ ਦੀ ਸਾਂਝੀ ਸਟੇਜ ਸੀ ਤੇ ਸਾਰੇ ਅਸੀਂ ਇੱਕੋ ਹੀ ਮਕਸਦ ਲਈ ਇਕੱਠੇ ਹੋਏ ਹਾਂ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਹਿਰਾ ਦੇਣਾ ਹੈ ਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਸਾਰਿਆਂ ਨੇ ਫੈਸਲਾ ਕੀਤਾ। ਮੈਂ ਤਾਂ ਸਾਰਿਆਂ ਨੂੰ, ਲੌਂਗੋਵਾਲ ਸਾਹਿਬ ਅੱਜ ਤੇ ਗਿਆਨੀ ਨਿਰੰਜਨ ਸਿੰਘ ਜੀ ਆਏ ਨੇ, ਉਹਨਾਂ ਨੂੰ ਵੀ ਧੰਨਵਾਦ ਕੀਤਾ ਤੇ ਸਾਰੀ ਕਮੇਟੀ ਨੂੰ ਵੀ ਜੀ ਆਇਆਂ ਆਖਦਾ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਦਾ ਇਕੱਠ ਦੱਸ ਰਿਹਾ ਸੀ ਕਿ ਲੋਕਾਂ 'ਚ ਉਤਸ਼ਾਹ ਬੜਾ ਅਕਾਲੀ ਦਲ ਦੇ ਮੈਂਬਰਸ਼ਿਪ ਬਣਦੇ ਨੇ?
ਦੇਖੋ, ਸੰਗਰੂਰ ਜ਼ਿਲ੍ਹਾ ਹਮੇਸ਼ਾ ਇਤਿਹਾਸਕ ਰੋਲ ਅਦਾ ਕਰਦਾ ਰਿਹਾ ਹੈ। ਹਮੇਸ਼ਾ ਜਿਹੜੀ ਪੰਜਾਬ ਦੀ ਸਿਆਸਤ ਨੂੰ ਸੇਧ ਇਸ ਜ਼ਿਲ੍ਹੇ 'ਚੋਂ ਮਿਲੀ ਹੈ ਤੇ ਮੈਂ ਹੁਣ ਵੀ ਇਹ ਸਮਝਦਾਗਾ ਕਿ ਹੁਣ ਜਿਹੜਾ ਨਵੀਂ ਬਦਲਾਅ ਦੀ ਸੋਚ ਜਿਹੜੀ ਹੈ ਅਕਾਲੀ ਦਲ ਪ੍ਰਤੀ ਦੁਬਾਰੇ ਝੁਕਾਅ ਜਿਹੜਾ ਹੈ ਉਹ ਸ਼ੁਰੂ ਸੰਗਰੂਰ ਜ਼ਿਲ੍ਹੇ ਤੋਂ ਸ਼ੁਰੂ ਹੋ ਕੇ ਸਾਰੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਪਰਚਮ ਲਹਿਰਾਏਗਾ।
ਢੀਂਡਸਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਦਿੱਲੀ ਦੇ ਜੋ ਹਾਰੇ ਹੋਏ ਲੀਡਰ ਸੀ ਉਹ ਹੁਣ ਪੰਜਾਬ ਦੇ ਵਿੱਚ ਆਉਣ ਲੱਗ ਗਏ, ਤਾਂ ਲਗਾਤਾਰ ਦੇਖਿਆ ਜਾ ਰਿਹਾ ਕਿ ਮੁੱਖ ਮੰਤਰੀ ਨਾਲ ਰਹਿੰਦੇ ਨੇ ਕਾਰਜਕਾਲ ਸਮਾਂ।
ਦੇਖੋ, ਪੰਜਾਬ ਦੇ ਲੋਕ ਚਾਹੇ ਚੁੱਪ ਨੇ ਪਰ ਦੇਖ ਸਾਰਾ ਕੁਝ ਰਹੇ ਨੇ, ਜਾਣਦੇ ਸਾਰਾ ਕੁਝ ਨੇ। ਉਹ ਸਮਾਂ ਆਉਣ ਤੇ ਇਹਨਾਂ ਦਾ ਹਿਸਾਬ ਕਿਤਾਬ ਕਰਨਗੇ, ਕਿਉਂਕਿ ਇਸ ਤਰੀਕੇ ਨਾਲ ਅੱਜ ਦਿੱਲੀ ਨੇ ਕਬਜ਼ਾ ਕਰ ਲਿਆ ਆ ਕੇ ਪੰਜਾਬ ਤੇ, ਸਾਰੇ ਫੈਸਲੇ ਉਹ ਕਰ ਰਹੇ ਨੇ, ਸਾਰੀਆਂ ਬਦਲੀਆਂ, ਹਰ ਹੁਕਮ ਜਿਹੜਾ ਉਹਨਾਂ ਤੇ ਲਾਗੂ ਹੋ ਰਿਹਾ। ਭਗਵੰਤ ਮਾਨ ਤਾਂ ਇੱਕ ਕਠਪੁਤਲੀ ਆ ਉਹਨਾਂ ਦੀ। ਸੋ ਜਿਹੜਾ ਹੈ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਇਹਨਾਂ ਦਾ ਸ਼ੀਸ਼ੇ ਵਾਂਗੂ ਸਾਫ਼ ਕਰ ਦੇਣਾ ਹੈਗਾ ਵੀ ਕਿੱਥੇ ਖੜ੍ਹੇ ਨੇ।
ਭਗਵੰਤ ਮਾਨ ਕਹਿੰਦੇ ਨੇ ਕਿ ਮਨੀਸ਼ ਸਿਸੋਦੀਆ ਸਕੂਲਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਨੇ ਦਿੱਲੀ ਦੇ ਜੋ ਸਕੂਲ ਸੀ ਉਹਨਾਂ ਨੂੰ ਰੋਲ ਮਾਡਲ ਬਣਾ ਦਿੱਤਾ ਗਿਆ ਜੋ ਕਿ ਪੂਰੇ ਦੇਸ਼ ਦੇ ਵਿੱਚ।
ਦਿੱਲੀ ਦਾ ਮਾਡਲ ਤਾਂ ਹੁਣ ਫੇਲ ਹੋ ਗਿਆ, ਲੋਕਾਂ ਨੇ ਨਕਾਰਤਾ। ਹੁਣ ਉਹ ਦਿੱਲੀ ਦੇ ਮਾਡਲ ਨੂੰ ਪੰਜਾਬ ਤੇ ਥੋਪਣਾ ਚਾਹੁੰਦੇ ਨੇ। ਇਹ ਤਾਂ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਕੀ ਪੰਜਾਬ ਆਪ ਕੋਈ ਨਵਾਂ ਆਪਦਾ ਮਾਡਲ ਨਹੀਂ ਤਿਆਰ ਕਰ ਸਕਦਾ? ਕੀ ਇਹਨਾਂ ਕੋਲ ਇੰਨੀ, ਇਹਨਾਂ 'ਚ ਜਿਹੜੇ ਇੰਨੇ ਚੁਣੇ ਹੋਏ ਨੇ 92, ਇਹਨਾਂ 'ਚ ਕੋਈ ਇੱਕ ਵੀ ਬੰਦਾ ਸੂਝਵਾਨ ਨਹੀਂ ਜਿਹੜਾ ਚੰਗੀ ਅਗਵਾਈ ਦੇ ਸਕੇ? ਜਾਂ ਭਗਵੰਤ ਮਾਨ ਦੇ ਵਿੱਚ ਇੰਨੀ ਜਿਹੜੀ ਲਿਆਕਤ ਨਹੀਂ ਕਿ ਉਹ ਚੰਗਾ ਇੱਕ ਸਕੂਲਾਂ ਦਾ ਮਾਡਲ ਪੰਜਾਬ ਨੂੰ ਦੇ ਸਕਣ? ਕੀ ਉਹਦੇ ਵਾਸਤੇ ਵੀ ਉਹਨਾਂ ਨੂੰ ਦਿੱਲੀ ਵੱਲ ਝਾਕਣਾ ਪਊਗਾ? ਇਹ ਇੱਕ ਇਸ਼ਾਰਾ ਹੈ ਵੀ ਹੁਕਮ ਉਹਨਾਂ ਦਾ ਦਿੱਲੀ ਤੋਂ ਚੱਲ ਰਿਹਾ, ਇਹਨਾਂ ਦੇ ਪੱਲੇ ਕੁਛ ਨਹੀਂ।
ਕਿਸ ਤਰ੍ਹਾਂ ਵੇਖਦੇ ਹੋ ਤੀਸਰਾ ਬਜਟ ਸੀ ਪੰਜਾਬ ਸਰਕਾਰ ਦਾ?
ਦੇਖੋ, ਪੰਜਾਬ ਨੂੰ ਕਰਜ਼ਈ ਕਰਤਾ, ਦੇਣ ਨੂੰ ਕੁਛ ਨਹੀਂ, ਹਜੇ 1000 ਰੁਪਈਆ ਤੱਕ ਨਹੀਂ ਦਿੱਤਾ ਤੇ 2 ਲੱਖ ਰੁਪਏ, 2 ਲੱਖ ਕਰੋੜ ਦਾ ਕਰਜ਼ਾ ਇਹਨਾਂ ਨੇ ਚਾੜਤਾ ਪਿਛਲੇ 3 ਸਾਲਾਂ 'ਚ। ਹੁਣ ਇਦੂੰ ਮਾੜੀ ਸਰਕਾਰ ਕੀ ਹੋ ਸਕਦੀ ਹੈ?
ਬਿਲਕੁਲ, ਇਹ ਸੀ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਆਖਿਆ ਕਿ ਅੱਜ ਦੀ ਭਰਤੀ ਮੁਹਿੰਮ ਦੌਰਾਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਵਰਕਰ ਸੀ ਆਪ ਮੁਹਾਰੇ ਇਕੱਠੇ ਹੋਏ। ਉੱਥੇ ਹੀ ਇਸ ਇਕੱਠ ਦੇ ਵਿੱਚ ਇਕਬਾਲ ਸਿੰਘ ਝੁੰਦਾ ਹੋਣ ਜਾਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਹੋਣ, ਉਹਨਾਂ ਨੇ ਵੀ ਸ਼ਮੂਲੀਅਤ ਕੀਤੀ। ਉੱਥੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਜੋ ਦਿੱਲੀ ਦੇ ਨਕਾਰੇ ਹੋਏ ਸੀ ਉਹ ਹੁਣ ਪੰਜਾਬ ਦੇ ਵਿੱਚ ਰਾਜ ਕਰਨ ਲੱਗੇ ਨੇ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha tv, ਸੰਗਰੂਰ।